ਸਮੇਂ ਦੇ ਵਿੱਚ ਜਿਸ ਤਰ੍ਹਾਂ ਹੋਰ ਵੀ ਕਈ ਜਿਹੜੇ ਆਪਣੇ ਸਮਾਜ ਸੇਵਕ ਨੇ, ਕੋਈ ਅ, ਆਪਣੇ ਪਬਲਿਕ ਕੰਨੀਓ ਜਾਂ ਕਦੇ ਰਾਜਨੀਤੀ ਵਿੱਚ ਆਉਣ ਦਾ ਤੁਹਾਡਾ ਵਿਚਾਰ ਬਣਿਆ ਤਾਂ?
ਯਾਰ ਬਾਈ, ਅਸੀਂ ਕਿਹਦੇ ਵਾਰਸ ਆ? ਅਸੀਂ ਮੱਸੇ ਰੰਗੜ ਦੇ ਵਾਰਸ ਆ ਜਾਂ ਭਾਈ ਕਨ੍ਹਈਆ ਜੀ ਦੇ? ਅਸੀਂ ਸੂਬਾ ਸਰਹੰਦ ਦੇ ਵਾਰਸ ਆ ਜਾਂ ਭਗਤ ਪੂਰਨ ਸਿੰਘ ਜੀ ਦੇ? ਬਸ ਇਹੀ ਇੱਕ ਸਵਾਲ ਦਾ ਜਵਾਬ ਜੇ ਇਨਸਾਨ ਆਪਣੇ ਆਪ ਤੋਂ ਲੈ ਲਵੇ, ਮੈਨੂੰ ਨਹੀਂ ਲੱਗਦਾ ਸਾਡੇ ਪੰਜਾਬ ਦੇ ਵਿੱਚ ਕੋਈ ਭੁੱਖਾ ਸੌਂ, ਕੋਈ ਬਿਨਾਂ ਛੱਤ ਤੋਂ ਸੌਂ, ਕੋਈ ਬਿਨਾਂ ਇਲਾਜ ਤੋਂ ਤੜਫੂ। ਬਸ ਇਹੀ ਸੁਨੇਹਾ।
ਮਿੰਟੂ ਜੀ, ਆਉ- ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹੋਰ ਵੀ ਕਈ ਜਿਹੜੇ ਆਪਣੇ ਸਮਾਜ ਸੇਵਕ ਨੇ, ਕੋਈ ਅ, ਆਪਣੇ ਪਬਲਿਕ ਕੰਨੀਓ ਜਾਂ ਕਦੇ ਰਾਜਨੀਤੀ ਵਿੱਚ ਆਉਣ ਦਾ ਤੁਹਾਡਾ ਵਿਚਾਰ ਬਣਿਆ ਤਾਂ ਜੋ?
ਨਹੀਂ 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 ਬਾਈ, ਰਾਜਨੀਤਿਕ ਲੋਕਾਂ ਦਾ ਇਹ ਫੇਲੀਅਰ ਆ।
ਹਾਂਜੀ ਵੀ।
ਜੇ ਅੱਜ ਇਹ ਸਾਡੇ ਸੁਪਨਿਆਂ ਦੇ ਘਰ ਦੀ ਹੋਂਦ ਆ ਜਾਂ ਸਾਡੇ ਵਰਗਿਆਂ ਨੂੰ ਅੱਜ ਜਾ ਕੇ ਪਿੰਡ 'ਚ ਦੱਸਣਾ ਪੈਂਦਾ, ਦੇਖੋ ਬਾਪੂ ਦੇ ਕੀੜੇ ਪੈ ਗਏ ਆ, ਬੇਬੇ ਦੇ ਕੀੜੇ ਪੈ ਗਏ, ਇਹ ਸਾਡੇ ਉਹ ਚਿੱਟ ਕੱਪੜੀਆਂ ਦੀ ਨਲਾਇਕੀ ਆ। ਜੇ ਅਸੀਂ ਵੀ ਉਹੀ ਬਣਨਾ ਅਖੀਰ, ਤਾਂ ਫੇਰ ਬਾਈ ਸਾਡੀ ਸੇਵਾ ਤਾਂ ਬੇਕਾਰ ਆ। ਤੇ ਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਸਾਨੂੰ ਸੇਵਾ ਕਰਨ ਦਾ ਬਲ ਬਖਸ਼ਣ ਤੇ ਅਸੀਂ ਉਹਨਾਂ ਦੇ ਨੇੜੇ ਤੇੜੇ ਵੀ ਨਾ ਲੰਘੀਏ ਕਿਤੇ। ਬਸ ਇਹੀ ਸਾਡੇ ਮਤ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਵਾਹਿ ਖਾਲਸਾ।
ਸਮੇਂ ਦੇ ਵਿੱਚ ਜਿਸ ਤਰ੍ਹਾਂ ਹੋਰ ਵੀ ਕਈ ਜਿਹੜੇ ਆਪਣੇ ਸਮਾਜ ਸੇਵਕ ਨੇ, ਕੋਈ ਅ, ਆਪਣੇ ਪਬਲਿਕ ਕੰਨੀਓ ਜਾਂ ਕਦੇ ਰਾਜਨੀਤੀ ਵਿੱਚ ਆਉਣ ਦਾ ਤੁਹਾਡਾ ਵਿਚਾਰ ਬਣਿਆ ਤਾਂ?
ਯਾਰ ਬਾਈ, ਅਸੀਂ ਕਿਹਦੇ ਵਾਰਸ ਆ? ਅਸੀਂ ਮੱਸੇ ਰੰਗੜ ਦੇ ਵਾਰਸ ਆ ਜਾਂ ਭਾਈ ਕਨ੍ਹਈਆ ਜੀ ਦੇ? ਅਸੀਂ ਸੂਬਾ ਸਰਹੰਦ ਦੇ ਵਾਰਸ ਆ ਜਾਂ ਭਗਤ ਪੂਰਨ ਸਿੰਘ ਜੀ ਦੇ? ਬਸ ਇਹੀ ਇੱਕ ਸਵਾਲ ਦਾ ਜਵਾਬ ਜੇ ਇਨਸਾਨ ਆਪਣੇ ਆਪ ਤੋਂ ਲੈ ਲਵੇ, ਮੈਨੂੰ ਨਹੀਂ ਲੱਗਦਾ ਸਾਡੇ ਪੰਜਾਬ ਦੇ ਵਿੱਚ ਕੋਈ ਭੁੱਖਾ ਸੌਂ, ਕੋਈ ਬਿਨਾਂ ਛੱਤ ਤੋਂ ਸੌਂ, ਕੋਈ ਬਿਨਾਂ ਇਲਾਜ ਤੋਂ ਤੜਫੂ। ਬਸ ਇਹੀ ਸੁਨੇਹਾ।
ਮਿੰਟੂ ਜੀ, ਆਉ- ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹੋਰ ਵੀ ਕਈ ਜਿਹੜੇ ਆਪਣੇ ਸਮਾਜ ਸੇਵਕ ਨੇ, ਕੋਈ ਅ, ਆਪਣੇ ਪਬਲਿਕ ਕੰਨੀਓ ਜਾਂ ਕਦੇ ਰਾਜਨੀਤੀ ਵਿੱਚ ਆਉਣ ਦਾ ਤੁਹਾਡਾ ਵਿਚਾਰ ਬਣਿਆ ਤਾਂ ਜੋ?
ਨਹੀਂ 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 ਬਾਈ, ਰਾਜਨੀਤਿਕ ਲੋਕਾਂ ਦਾ ਇਹ ਫੇਲੀਅਰ ਆ।
ਹਾਂਜੀ ਵੀ।
ਜੇ ਅੱਜ ਇਹ ਸਾਡੇ ਸੁਪਨਿਆਂ ਦੇ ਘਰ ਦੀ ਹੋਂਦ ਆ ਜਾਂ ਸਾਡੇ ਵਰਗਿਆਂ ਨੂੰ ਅੱਜ ਜਾ ਕੇ ਪਿੰਡ 'ਚ ਦੱਸਣਾ ਪੈਂਦਾ, ਦੇਖੋ ਬਾਪੂ ਦੇ ਕੀੜੇ ਪੈ ਗਏ ਆ, ਬੇਬੇ ਦੇ ਕੀੜੇ ਪੈ ਗਏ, ਇਹ ਸਾਡੇ ਉਹ ਚਿੱਟ ਕੱਪੜੀਆਂ ਦੀ ਨਲਾਇਕੀ ਆ। ਜੇ ਅਸੀਂ ਵੀ ਉਹੀ ਬਣਨਾ ਅਖੀਰ, ਤਾਂ ਫੇਰ ਬਾਈ ਸਾਡੀ ਸੇਵਾ ਤਾਂ ਬੇਕਾਰ ਆ। ਤੇ ਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਸਾਨੂੰ ਸੇਵਾ ਕਰਨ ਦਾ ਬਲ ਬਖਸ਼ਣ ਤੇ ਅਸੀਂ ਉਹਨਾਂ ਦੇ ਨੇੜੇ ਤੇੜੇ ਵੀ ਨਾ ਲੰਘੀਏ ਕਿਤੇ। ਬਸ ਇਹੀ ਸਾਡੇ ਮਤ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਵਾਹਿ ਖਾਲਸਾ।
ਸਮੇਂ ਦੇ ਵਿੱਚ ਜਿਸ ਤਰ੍ਹਾਂ ਹੋਰ ਵੀ ਕਈ ਜਿਹੜੇ ਆਪਣੇ ਸਮਾਜ ਸੇਵਕ ਨੇ, ਕੋਈ ਅ, ਆਪਣੇ ਪਬਲਿਕ ਕੰਨੀਓ ਜਾਂ ਕਦੇ ਰਾਜਨੀਤੀ ਵਿੱਚ ਆਉਣ ਦਾ ਤੁਹਾਡਾ ਵਿਚਾਰ ਬਣਿਆ ਤਾਂ?
ਯਾਰ ਬਾਈ, ਅਸੀਂ ਕਿਹਦੇ ਵਾਰਸ ਆ? ਅਸੀਂ ਮੱਸੇ ਰੰਗੜ ਦੇ ਵਾਰਸ ਆ ਜਾਂ ਭਾਈ ਕਨ੍ਹਈਆ ਜੀ ਦੇ? ਅਸੀਂ ਸੂਬਾ ਸਰਹੰਦ ਦੇ ਵਾਰਸ ਆ ਜਾਂ ਭਗਤ ਪੂਰਨ ਸਿੰਘ ਜੀ ਦੇ? ਬਸ ਇਹੀ ਇੱਕ ਸਵਾਲ ਦਾ ਜਵਾਬ ਜੇ ਇਨਸਾਨ ਆਪਣੇ ਆਪ ਤੋਂ ਲੈ ਲਵੇ, ਮੈਨੂੰ ਨਹੀਂ ਲੱਗਦਾ ਸਾਡੇ ਪੰਜਾਬ ਦੇ ਵਿੱਚ ਕੋਈ ਭੁੱਖਾ ਸੌਂ, ਕੋਈ ਬਿਨਾਂ ਛੱਤ ਤੋਂ ਸੌਂ, ਕੋਈ ਬਿਨਾਂ ਇਲਾਜ ਤੋਂ ਤੜਫੂ। ਬਸ ਇਹੀ ਸੁਨੇਹਾ।
ਮਿੰਟੂ ਜੀ, ਆਉ- ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹੋਰ ਵੀ ਕਈ ਜਿਹੜੇ ਆਪਣੇ ਸਮਾਜ ਸੇਵਕ ਨੇ, ਕੋਈ ਅ, ਆਪਣੇ ਪਬਲਿਕ ਕੰਨੀ ਜਾਂ ਕਦੇ ਰਾਜਨੀਤੀ ਵਿੱਚ ਆਉਣ ਦਾ ਤੁਹਾਡਾ ਵਿਚਾਰ ਬਣਿਆ ਤਾਂ ਜੋ?
ਨਹੀਂ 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 ਬਾਈ, ਰਾਜਨੀਤੀ ਇੱਕ ਲੋਕਾਂ ਦਾ ਫੇਲੀਅਰ ਆ।
ਹਾਂਜੀ ਵੀ।
ਜੇ ਅੱਜ ਇਹ ਸਾਡੇ ਸੁਪਨਿਆਂ ਦੇ ਘਰ ਦੀ ਹੋਂਦ ਆ ਜਾਂ ਸਾਡੇ ਵਰਗਿਆਂ ਨੂੰ ਅੱਜ ਜਾ ਕੇ ਪਿੰਡ 'ਚ ਦੱਸਣਾ ਪੈਂਦਾ, ਦੇਖੋ ਬਾਪੂ ਦੇ ਕੀੜੇ ਪੈ ਗਏ ਆ, ਬੇਬੇ ਦੇ ਕੀੜੇ ਪੈ ਗਏ, ਇਹ ਸਾਡੇ ਉਹ ਚਿੱਟ ਕੱਪੜੀਆਂ ਦੀ ਨਲਾਇਕੀ ਆ। ਜੇ ਅਸੀਂ ਵੀ ਉਹੀ ਬਣਨਾ ਅਖੀਰ, ਤਾਂ ਫਿਰ ਬਾਈ ਸਾਡੀ ਸੇਵਾ ਤਾਂ ਬੇਕਾਰ ਆ। ਤੇ ਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਕਰਨ, ਸਾਨੂੰ ਸੇਵਾ ਕਰਨ ਦਾ ਬਲ ਬਖਸ਼ਣ ਤੇ ਅਸੀਂ ਉਹਨਾਂ ਦੇ ਨੇੜੇ ਤੇੜੇ ਵੀ ਨਾ ਲੰਘੀਏ ਕਿਤੇ। ਬਸ ਇਹੀ ਸਾਡੇ ਮਨ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਖਾਲਸਾ।
ਦੇਸੀ ਘਿਓ ਦਾ।